ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇਹ ਮਵੀ ਕਲਾਂ ਦੇ ਸਮਾਰਟ ਸਕੂਲ ਦੀ ਤਸਵੀਰ ਤੁਸੀਂ ਵੇਖ ਰਹੇ ਹੋ। ਇਹ ਸਕੂਲ ਕਿਸ ਤਰ੍ਹਾਂ ਪਾਣੀ ਵਿੱਚ ਡੁੱਬਿਆ ਹੋਇਆ ਤੁਸੀਂ ਵੇਖ ਸਕਦੇ ਹੋ, ਜਿਸ ਦੇ ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਜਦੋਂ ਕਿ ਪੜਨ ਵਾਲੇ ਬੱਚਿਆਂ ਨੂੰ ਦੂਸਰੇ ਸਕੂਲ ਵਿੱਚ ਸ਼ਿਫਟ ਕਰਨਾ ਪਿਆ ਹੈ। ਸਕੂਲ ਦੇ ਅਧਿਆਪਕ ਕਹਿੰਦੇ ਨੇ ਕਿ ਬਰਸਾਤਾਂ ਵਿੱਚ ਹਰ ਸਾਲ ਇਹੀ ਹਾਲ ਹੁੰਦਾ ਹੈ। ਉੱਥੇ ਪੰਚਾਇਤ ਸੈਕਟਰੀ ਜਸਵੀਰ ਸਿੰਘ ਨੇ ਕਿਹਾ ਕਿ ਸ਼ਾਮ ਤੱਕ ਪਾਣੀ ਕੱਢ ਦਿੱਤਾ ਜਾਵੇਗਾ। ਸੋ ਇਹ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਵੱਲੋਂ ਸਮਾਰਟ ਸਕੂਲ ਤਾਂ ਬਣਾ ਦਿੱਤੇ ਗਏ ਨੇ, ਪਰ ਪਾਣੀ ਦੀ ਨਿਕਾਸੀ ਬਾਰੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਸਰ, ਕੱਲ੍ਹ ਦੀ ਨਾ ਬਾਰਿਸ਼ ਭਾਰੀ ਹੋਈ ਹੈ ਜੀ, ਉਹ ਸਾਰੇ ਪਿੰਡ ਦਾ ਪਾਣੀ ਛੱਪੜ ਦੇ ਨਾਲ ਲੱਗਦਾ ਸਕੂਲ ਜੀ, ਉਹ ਇੱਧਰ ਆ ਗਿਆ ਵੱਧ, ਤੇ ਅਸੀਂ ਹੁਣ ਪੰਪ ਰਾਹੀਂ ਲਿਫਟ ਕਰਨ ਲੱਗੇ ਜੀ, ਪਾਣੀ ਕੱਢ ਦਾਂਗੇ ਜਲਦੀ ਜੀ।
ਤੇ ਕਢਾ ਰਹੇ ਫਿਰ ਉਹਨੂੰ?
ਹਾਂ, ਕਢਾ ਰਹੇ ਹਾਂ ਅਸੀਂ, ਲਾਉਣ ਲੱਗੇ ਮਸ਼ੀਨ ਕੋਈ ਨਾ ਕੋਈ ਜੀ।
ਅੱਜ ਛੁੱਟੀ ਕੀਤੀ ਹੈ ਕਿ ਬ- ਬੱਚੇ ਨੂੰ
ਨਹੀਂ ਜੀ, ਇਹ ਹਾਈ ਸਕੂਲ 'ਚ ਬੱਚੇ ਸ਼ਿਫਟ ਕਰਤੀ ਜੀ ਇੱਥੋਂ ਅਸੀਂ।
ਅੱਜ ਸ਼ਿਫਟ ਕੀਤੇ ਹੈ?
ਹਾਂਜੀ ਹਾਂਜੀ।
ਬੱਚਾ ਕੋਈ ਨਹੀਂ ਆਇਆ ਉਰੇ ਅੱਜ?
ਨਹੀਂ, ਬੱਚੇ ਇੱਥੇ ਆਏ ਸੀ, ਅਸੀਂ ਹਾਈ ਸਕੂਲ 'ਚ ਲੈ ਗਏ ਜੀ ਉਹਨਾਂ ਨੂੰ। ਹਾਂਜੀ ਹਾਂਜੀ।
ਅੱਜ ਤੇ ਮਸਲਾ ਹੱਲ ਹੋ ਜਾਏਗਾ?
ਹਾਂਜੀ ਹਾਂ, ਲਾਉਣ ਲੱਗੇ ਜੀ ਅਸੀਂ, ਉੱਥੇ ਕੋਈ ਪਾਣੀ ਕੱਢਣ ਵਾਲਾ ਪ੍ਰੋਜੈਕਟ ਲਾ ਰਹੇ ਹਾਂ ਜਲਦੀ ਹੁਣ।
ਕੀ ਨਾਮ ਤੁਹਾਡਾ?
ਮੇਰਾ ਨਾਮ ਰੁਪਿੰਦਰ ਸਿੰਘ ਜੀ।
ਰੁਪਿੰਦਰ ਸਿੰਘ, ਤੁਸੀਂ ਇਹ ਪ੍ਰਾਇਮਰੀ ਸਕੂਲ ਟੀਚਰ ਹੋ?
ਹਾਂਜੀ ਹਾਂਜੀ, ਮੈਂ ਸਕੂਲ ਟੀਚਰ ਹਾਂ।
ਇਹ ਸਕੂਲ ਦਾ ਬਹੁਤ ਮਾੜਾ ਹਾਲ ਹੈ ਜੇ ਕਿ ਪਾਣੀ ਖੜਾ ਹੋਇਆ ਹੈ, ਕੀ ਕੋਈ ਮਸਲਾ ਹੱਲ ਨਹੀਂ ਹੋਇਆ ਇਹਦਾ?
ਸਰ ਸਰ ਇਹ ਕੰਧ ਐਕਚੁਅਲੀ ਮੀਂਹ ਕਰਕੇ ਡਿੱਗੀ ਹੈ ਅਤੇ ਉਦੋਂ ਬਾਅਦ ਟੋਬੇ ਦਾ ਪਾਣੀ ਅੰਦਰ ਆ ਗਿਆ।
ਹੂੰ
ਅਸੀਂ ਸੋਲਾਂ ਤਰੀਕ ਤੋਂ ਸ਼ਿਫਟ ਕਰ ਗਏ ਸੀ ਹਾਈ ਸਕੂਲ 'ਚ, ਵੀ ਬਾਰਿਸ਼ ਤੋਂ ਪਹਿਲਾਂ ਹੀ ਕਰ ਗਏ ਸੀ। ਅੱਜ ਵੀ ਅਸੀਂ ਹੌਲੀ ਹੌਲੀ ਸਮਾਨ ਉੱਧਰ ਸ਼ਿਫਟ ਕਰ ਰਹੇ ਹਾਂ। ਸਮਾਨ ਸ਼ਿਫਟ ਕਰਨ ਲਈ ਸਮਾਨ ਚੱਕਣ ਆਏ ਹੋਏ ਹਾਂ ਇੱਧਰ। ਬੱਚੇ ਸਾਡੇ ਉੱਧਰ ਹੀ ਪੜ੍ਹ ਰਹੇ ਨੇ, ਸਾਰਾ ਕੁਝ ਉੱਧਰ ਹੀ ਚੱਲ ਰਿਹਾ।
ਕਿੰਨੇ ਕੁ ਬੱਚੇ ਸਕੂਲ 'ਚ?
ਬੱਚੇ ਇੱਕ ਸੌ ਤੇਈ ਨੇ।
ਇੱਕ ਸੌ ਤੇਈ। ਮਤਲਬ ਕਿ ਇੱਥੇ ਤੇ ਮਤਲਬ ਕਿ ਕੋਈ ਪੰਚਾਇਤ ਵੱਲੋਂ ਜਾਂ ਵੀਡੀਓ ਵੱਲੋਂ ਕੋਈ ਉਪਾਅ?
ਸਰ ਅਸੀਂ ਲਿਖ ਕੇ ਲਿਖ ਕੇ ਭੇਜਿਆ ਸੀ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ।
ਹੂੰ
ਹੁਣ ਵੀ ਦੁਬਾਰਾ ਅਸੀਂ ਦੇ ਕੇ ਆਏ ਹਾਂ, ਸੈਕਟਰੀ ਸਾਹਿਬ ਵੀ ਆਏ ਨੇ, ਦੇਖ ਕੇ ਗਏ ਨੇ, ਪਰ ਐਕਚੁਅਲੀ ਉਸ ਤੋਂ ਅਗਲੇ ਦਿਨ ਹੀ ਬਾਰਿਸ਼ ਪੈ ਗਈ, ਤਾਂ ਕਰਕੇ ਕੰਮ ਰੁਕ ਗਿਆ।
ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇਹ ਮਵੀ ਕਲਾਂ ਦੇ ਸਮਾਰਟ ਸਕੂਲ ਦੀ ਤਸਵੀਰ ਤੁਸੀਂ ਵੇਖ ਰਹੇ ਹੋ। ਇਹ ਸਕੂਲ ਕਿਸ ਤਰ੍ਹਾਂ ਪਾਣੀ ਵਿੱਚ ਡੁੱਬਿਆ ਹੋਇਆ ਤੁਸੀਂ ਵੇਖ ਸਕਦੇ ਹੋ, ਜਿਸ ਦੇ ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਜਦੋਂ ਕਿ ਪੜਨ ਵਾਲੇ ਬੱਚਿਆਂ ਨੂੰ ਦੂਸਰੇ ਸਕੂਲ ਵਿੱਚ ਸ਼ਿਫਟ ਕਰਨਾ ਪਿਆ ਹੈ। ਸਕੂਲ ਦੇ ਅਧਿਆਪਕ ਕਹਿੰਦੇ ਨੇ ਕਿ ਬਰਸਾਤਾਂ ਵਿੱਚ ਹਰ ਸਾਲ ਇਹੀ ਹਾਲ ਹੁੰਦਾ ਹੈ। ਉੱਥੇ ਪੰਚਾਇਤ ਸੈਕਟਰੀ ਜਸਵੀਰ ਸਿੰਘ ਨੇ ਕਿਹਾ ਕਿ ਸ਼ਾਮ ਤੱਕ ਪਾਣੀ ਕੱਢ ਦਿੱਤਾ ਜਾਵੇਗਾ। ਸੋ ਇਹ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਵੱਲੋਂ ਸਮਾਰਟ ਸਕੂਲ ਤਾਂ ਬਣਾ ਦਿੱਤੇ ਗਏ ਨੇ, ਪਰ ਪਾਣੀ ਦੀ ਨਿਕਾਸੀ ਬਾਰੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਸਰ, ਕੱਲ੍ਹ ਦੀ ਨਾ ਬਾਰਿਸ਼ ਭਾਰੀ ਹੋਈ ਹੈ ਜੀ, ਉਹ ਸਾਰੇ ਪਿੰਡ ਦਾ ਪਾਣੀ ਛੱਪੜ ਦੇ ਨਾਲ ਲੱਗਦਾ ਸਕੂਲ ਜੀ, ਉਹ ਇੱਧਰ ਆ ਗਿਆ ਵੱਧ, ਤੇ ਅਸੀਂ ਹੁਣ ਪੰਪ ਰਾਹੀਂ ਲਿਫਟ ਕਰਨ ਲੱਗੇ ਜੀ, ਪਾਣੀ ਕੱਢ ਦਾਂਗੇ ਜਲਦੀ ਜੀ।
ਤੇ ਕਢਾ ਰਹੇ ਫਿਰ ਉਹਨੂੰ?
ਹਾਂ, ਕਢਾ ਰਹੇ ਹਾਂ ਅਸੀਂ, ਲਾਉਣ ਲੱਗੇ ਮਸ਼ੀਨ ਕੋਈ ਨਾ ਕੋਈ ਜੀ।
ਅੱਜ ਛੁੱਟੀ ਕੀਤੀ ਹੈ ਕਿ ਬ- ਬੱਚੇ ਨੂੰ
ਨਹੀਂ ਜੀ, ਇਹ ਹਾਈ ਸਕੂਲ 'ਚ ਬੱਚੇ ਸ਼ਿਫਟ ਕਰਤੀ ਜੀ ਇੱਥੋਂ ਅਸੀਂ।
ਅੱਜ ਸ਼ਿਫਟ ਕੀਤੇ ਹੈ?
ਹਾਂਜੀ ਹਾਂਜੀ।
ਬੱਚਾ ਕੋਈ ਨਹੀਂ ਆਇਆ ਉਰੇ ਅੱਜ?
ਨਹੀਂ, ਬੱਚੇ ਇੱਥੇ ਆਏ ਸੀ, ਅਸੀਂ ਹਾਈ ਸਕੂਲ 'ਚ ਲੈ ਗਏ ਜੀ ਉਹਨਾਂ ਨੂੰ। ਹਾਂਜੀ ਹਾਂਜੀ।
ਅੱਜ ਤੇ ਮਸਲਾ ਹੱਲ ਹੋ ਜਾਏਗਾ?
ਹਾਂਜੀ ਹਾਂ, ਲਾਉਣ ਲੱਗੇ ਜੀ ਅਸੀਂ, ਉੱਥੇ ਕੋਈ ਪਾਣੀ ਕੱਢਣ ਵਾਲਾ ਪ੍ਰੋਜੈਕਟ ਲਾ ਰਹੇ ਹਾਂ ਜਲਦੀ ਹੁਣ।
ਕੀ ਨਾਮ ਤੁਹਾਡਾ?
ਮੇਰਾ ਨਾਮ ਰੁਪਿੰਦਰ ਸਿੰਘ ਜੀ।
ਰੁਪਿੰਦਰ ਸਿੰਘ, ਤੁਸੀਂ ਇਹ ਪ੍ਰਾਇਮਰੀ ਸਕੂਲ ਟੀਚਰ ਹੋ?
ਹਾਂਜੀ ਹਾਂਜੀ, ਮੈਂ ਸਕੂਲ ਟੀਚਰ ਹਾਂ।
ਇਹ ਸਕੂਲ ਦਾ ਬਹੁਤ ਮਾੜਾ ਹਾਲ ਹੈ ਜੇ ਕਿ ਪਾਣੀ ਖੜਾ ਹੋਇਆ ਹੈ, ਕੀ ਕੋਈ ਮਸਲਾ ਹੱਲ ਨਹੀਂ ਹੋਇਆ ਇਹਦਾ?
ਸਰ ਸਰ ਇਹ ਕੰਧ ਐਕਚੁਅਲੀ ਮੀਂਹ ਕਰਕੇ ਡਿੱਗੀ ਹੈ ਅਤੇ ਉਦੋਂ ਬਾਅਦ ਟੋਬੇ ਦਾ ਪਾਣੀ ਅੰਦਰ ਆ ਗਿਆ।
ਹੂੰ
ਅਸੀਂ ਸੋਲਾਂ ਤਰੀਕ ਤੋਂ ਸ਼ਿਫਟ ਕਰ ਗਏ ਸੀ ਹਾਈ ਸਕੂਲ 'ਚ, ਵੀ ਬਾਰਿਸ਼ ਤੋਂ ਪਹਿਲਾਂ ਹੀ ਕਰ ਗਏ ਸੀ। ਅੱਜ ਵੀ ਅਸੀਂ ਹੌਲੀ ਹੌਲੀ ਸਮਾਨ ਉੱਧਰ ਸ਼ਿਫਟ ਕਰ ਰਹੇ ਹਾਂ। ਸਮਾਨ ਸ਼ਿਫਟ ਕਰਨ ਲਈ ਸਮਾਨ ਚੱਕਣ ਆਏ ਹੋਏ ਹਾਂ ਇੱਧਰ। ਬੱਚੇ ਸਾਡੇ ਉੱਧਰ ਹੀ ਪੜ੍ਹ ਰਹੇ ਨੇ, ਸਾਰਾ ਕੁਝ ਉੱਧਰ ਹੀ ਚੱਲ ਰਿਹਾ।
ਕਿੰਨੇ ਕੁ ਬੱਚੇ ਸਕੂਲ 'ਚ?
ਬੱਚੇ ਇੱਕ ਸੌ ਤੇਈ ਨੇ।
ਇੱਕ ਸੌ ਤੇਈ।
ਮਤਲਬ ਕਿ ਇੱਥੇ ਤੇ ਮਤਲਬ ਕਿ ਕੋਈ ਪੰਚਾਇਤ ਵੱਲੋਂ ਜਾਂ ਵੀਡੀਓ ਵੱਲੋਂ ਕੋਈ ਉਪਾਅ?
ਸਰ, ਅਸੀਂ ਲਿਖ ਕੇ ਲਿਖ ਕੇ ਭੇਜਿਆ ਸੀ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ।
ਹੂੰ।
ਹੁਣ ਵੀ ਦੁਬਾਰਾ ਅਸੀਂ ਦੇ ਕੇ ਆਏ ਹਾਂ, ਸੈਕਟਰੀ ਸਾਹਿਬ ਵੀ ਆਏ ਨੇ, ਦੇਖ ਕੇ ਗਏ ਨੇ, ਪਰ ਐਕਚੁਅਲੀ ਉਸ ਤੋਂ ਅਗਲੇ ਦਿਨ ਹੀ ਬਾਰਿਸ਼ ਪੈ ਗਈ, ਤਾਂ ਕਰਕੇ ਕੰਮ ਰੁਕ ਗਿਆ।
ਹਾਂ।